ਪੰਜਾਬ ਦੇ ਵਿੱਚ ਇਸ ਵਾਰ ਮੌਨਸੂਨ ਕਮਜ਼ੋਰ ਰਿਹਾ ਹੈ। ਹਾਲਾਂਕਿ ਗੁਆਂਢੀ ਸੂਬਿਆਂ ਦੇ ਵਿੱਚ ਵੀ ਜ਼ਰੂਰ ਬਾਰਿਸ਼ ਹੋਈ ਹੈ, ਪਰ ਜੇਕਰ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਮੌਨਸੂਨ ਦੀ ਹੁਣ ਤੱਕ ਬਹੁਤ ਘੱਟ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਇਹ ਖੁਲਾਸਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਮੌਸਮ ਵਿਭਾਗ ਵੱਲੋਂ ਕੀਤਾ ਗਿਆ ਹੈ। ਬਾਰਿਸ਼ ਘੱਟ ਪੈਣ ਕਰਕੇ ਜਿੱਥੇ ਧਰਤੀ ਹੇਠਲੇ ਪਾਣੀ ਦੀ ਵੱਧ ਵਰਤੋਂ ਹੋਈ ਹੈ, ਉੱਥੇ ਹੀ ਬਿਜਲੀ ਦੀ ਖਪਤ ਵੀ ਦੇ ਨਾਲ ਡੀਜ਼ਲ ਦੀ ਖਪਤ ਕਰਕੇ ਕਿਸਾਨਾਂ ਨੂੰ ਆਰਥਿਕ ਨੁਕਸਾਨ ਵੀ ਹੋਇਆ ਹੈ। ਉੱਥੇ ਹੀ ਧਰਤੀ ਹੇਠਲੇ ਪਾਣੀ ਦੀ ਵੀ ਵਰਤੋਂ ਹੋਈ ਹੈ। ਹਾਲਾਂਕਿ ਜੇਕਰ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ ਆਮ ਨਾਲੋਂ 2 ਡਿਗਰੀ ਜ਼ਿਆਦਾ ਟੈਂਪਰੇਚਰ ਚੱਲ ਰਹੇ ਹਨ। ਉੱਥੇ ਹੀ ਨਮੀ ਦੀ ਮਾਤਰਾ ਵੀ ਮੌਸਮ ਦੇ ਵਿੱਚ ਕਾਫੀ ਵੇਖਣ ਨੂੰ ਮਿਲ ਰਹੀ ਹੈ, ਜਿਸ ਕਰਕੇ ਚਿਪਚਿਪੀ ਗਰਮੀ ਜ਼ਿਆਦਾ ਮਹਿਸੂਸ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਫਿਲਹਾਲ ਮੌਸਮ ਦੇ ਵਿੱਚ ਕੁਝ ਰਾਹਤ ਜ਼ਰੂਰ ਆਉਣ ਵਾਲੇ ਦਿਨਾਂ 'ਚ ਮਿਲੇਗੀ, ਪਰ ਉਸ ਤੋਂ ਬਾਅਦ ਮੌਸਮ ਆਮ ਵਰਗਾ ਹੋ ਜਾਵੇਗਾ।
ਜੀ ਮੈਮ, ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦੀ ਆਉਣ ਵਾਲੇ ਦਿਨਾਂ 'ਚ ਪ੍ਰੈਡਿਕਸ਼ਨ ਹੈਗੀ ਹੈ? ਕਿਉਂਕਿ ਰੇਨ ਜਿਹੜੀ ਕਈ ਕਈ ਇਲਾਕਿਆਂ 'ਚ ਪੰਜਾਬ 'ਚ ਹੋ ਵੀ ਰਹੀ ਹੈ, ਕੁਝ ਇਲਾਕਿਆਂ 'ਚ ਨਹੀਂ ਵੀ ਹੋ ਰਹੀ। ਸੋ ਆਉਣ ਵਾਲੇ ਦਿਨਾਂ 'ਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ ਤੇ ਕਿੰਨਾ ਕੁ ਟੈਂਪਰੇਚਰ ਜਿਹੜੇ ਰਾਈਜ਼ ਹੋਵੇਗਾ?
ਦੇਖੋ, ਜਿਸ ਤਰ੍ਹਾਂ ਹੁਣ ਫਸਟ ਵੀਕ ਆਫ ਅਗਸਤ ਚੱਲ ਰਿਹਾ ਹੈ, ਜੁਲਾਈ ਦੇ ਵਿੱਚ ਸਾਡੇ ਕੋਲ ਡੈਫਿਸਿਟ ਰਿਹਾ ਹੈ, ਬਟ ਜੇ ਆਪਾਂ ਸੀਜ਼ਨ ਦੀ ਗੱਲ ਕਰਦੇ ਹਾਂ ਤਾਂ ਹਾਲੇ ਵੀ ਸਾਡੇ ਕੋਲ 42% ਡੈਫਿਸਿਟ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਜਿਹਦੇ ਕਿ ਫਤਿਹਗੜ੍ਹ ਸਾਹਿਬ ਜਿਹੜਾ ਸਭ ਤੋਂ ਜ਼ਿਆਦਾ ਵਰਸਟ ਅਫੈਕਟਡ ਜ਼ਿਲ੍ਹਾ ਜਿਹੜਾ ਮੰਨਿਆ ਜਾ ਸਕਦਾ ਹੈ। ਜੇ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਦਿਨ ਦਾ ਤਾਪਮਾਨ ਹੈ, ਉਹ ਤਾਂ ਹੁਣ ਥੋੜ੍ਹਾ ਜਿਹਾ ਫਾਲ ਕੀਤਾ ਹੈ, ਕਿਉਂਕਿ ਦੇਖ ਰਹੇ ਹਾਂ ਕਿ 2-3 ਦਿਨਾਂ ਤੋਂ ਬੱਦਲਵਾਈ ਹੈ, ਕਿਤੇ ਨਾ ਕਿਤੇ ਜਿਹੜੇ ਸ਼ਾਵਰਸ ਵੀ ਹੋ ਰਹੇ ਨੇ, ਪਰ ਜਿਹੜਾ ਦਿਨ ਦਾ ਟੈਂਪਰੇਚਰ ਹੈਗਾ ਉਹ ਹਲੇ ਵੀ ਸਾਡੇ ਕੋਲ 2 ਤੋਂ 3 ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ। ਇਸੇ ਤਰ੍ਹਾਂ ਜਿਹੜੀ ਹਿਊਮਿਡਿਟੀ ਹੈ ਉਹ ਵੀ, ਜਿਸ ਤਰ੍ਹਾਂ ਕਿ ਆਪਾਂ ਸ਼ਾਮ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਨੀਅਰ ਅਬਾਊਟ 60% ਹੈਗੀ ਹੈ, ਜੇ ਮਾਰਨਿੰਗ ਦੀ ਗੱਲ ਕਰਦੇ ਹਾਂ ਤਾਂ 85% ਤੱਕ ਚੱਲ ਰਹੀ ਹੈ। ਸੋ ਹਿਊਮਿਡਿਟੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋਣ ਕਰਕੇ ਜਿਹੜਾ ਹੁਮਸ ਭਰਿਆ ਜਿਹੜਾ ਵੈਦਰ ਹੈਗਾ। ਬਟ ਇੱਕ ਇਹਦੇ 'ਚ ਥੋੜ੍ਹਾ ਜਿਹਾ ਪੋਜ਼ੀਟਿਵ ਪੁਆਇੰਟ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਥੋੜ੍ਹੀ ਹਵਾ ਚੱਲ ਰਹੀ ਹੈ, ਜਿਹਦੇ ਕਰਕੇ ਕਿ ਸਾਨੂੰ ਥੋੜ੍ਹਾ ਜਿਹਾ ਕੰਫਰਟੇਬਲ ਫੀਲ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਹਵਾ ਚੱਲਦੀ ਹੈ। ਅਦਰਵਾਈਜ਼ ਜਿਹੜੀ ਹਿਊਮਿਡਿਟੀ ਹੈ ਉਹ ਬਹੁਤ ਜ਼ਿਆਦਾ ਮਤਲਬ ਹੋਣ ਕਰਕੇ ਲੱਗਦਾ ਹੈ ਕਿ ਬਾਰਿਸ਼ ਹੋਏਗੀ, ਬਟ ਬਾਰਿਸ਼ ਨਹੀਂ ਹੋ ਰਹੀ, ਕਿਉਂਕਿ ਕਲਾਊਡੀਨੈਸ ਜਿਹੜੀ ਹੈ ਉਹੀ ਹੋ ਰਹੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੁਛ ਇਲਾਕੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਉੱਪਰ ਵਾਲੇ ਜਿਹੜੇ ਉੱਤਰੀ ਪੰਜਾਬ ਦੇ ਇਲਾਕੇ ਨੇ, ਪਠਾਨਕੋਟ ਹੋ ਗਿਆ, ਜਿਹੜਾ ਹੁਸ਼ਿਆਰਪੁਰ ਹੋ ਗਿਆ, ਗੁਰਦਾਸਪੁਰ, ਇੱਧਰ ਰੋਪੜ ਤੱਕ ਇਹਦਾ ਇਫੈਕਟ ਥੋੜ੍ਹਾ ਆ ਸਕਦਾ। ਤੇ ਬਾਕੀ ਪੰਜਾਬ ਦੇ ਵਿੱਚ ਥੋੜ੍ਹੇ ਬਹੁਤੇ ਛਿੱਟੇ ਜਿਹੜੇ ਨੇ ਉਹ ਸ਼ਾਵਰਸ ਵਗੈਰਾ ਐਕਸਪੈਕਟਡ ਹੈਗੇ ਨੇ ਆਉਣ ਵਾਲੇ 2-3 ਦਿਨਾਂ ਦੇ ਵਿੱਚ, ਪਰ ਬਹੁਤ ਜ਼ਿਆਦਾ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬਾਰਿਸ਼ ਦੀ ਸੰਭਾਵਨਾ ਨਹੀਂ ਹੈ ਜਿਹਦੇ ਨਾਲ ਕਿ ਜਿਹੜਾ ਇੰਨਾ ਡੈਫਿਸਿਟ ਆ ਉਹ ਕਵਰ ਹੋ ਸਕੇ। ਸੋ ਕਿਸਾਨ ਵੀਰਾਂ ਨੂੰ ਆਪਾਂ ਸਲਾਹ ਦਿੰਦੇ ਹੈਗੇ ਆ ਕਿ ਅਗਰ ਜਿਸ ਤਰ੍ਹਾਂ ਹੁਣ ਬਾਰਿਸ਼ ਨਹੀਂ ਹੋ ਰਹੀ ਤਾਂ ਆਪਣੇ ਲੋੜ ਅਨੁਸਾਰ ਜਿਹੜੇ ਖੇਤੀ ਧੰਦੇ ਆ ਉਹ ਉਲੀਕਦੇ ਰਹਿਣ ਤੇ ਜਿੱਥੇ ਲੋੜ ਹੈਗੀ ਆ ਉੱਥੇ ਆਪਣਾ ਜਿਹੜਾ ਪਾਣੀ ਦਾ ਪ੍ਰਬੰਧ ਜ਼ਰੂਰ ਰੱਖਣ।
ਹੁਣ ਜਿਸ ਤਰ੍ਹਾਂ ਬਾਰਿਸ਼ ਨਹੀਂ ਹੋ ਰਹੀ, ਬੇਸ਼ੱਕ ਜਿਹੜੀ ਬੱਦਲਵਾਈ ਬਣਦੀ, ਕੀ ਤਾਪਮਾਨ ਕੀ ਹੈ? ਤਾਪਮਾਨ ਆਮ ਨਾਲੋਂ ਜ਼ਿਆਦਾ ਹੈ ਜਾਂ ਬਰਾਬਰ ਨਾਰਮਲ ਹੈ?
ਹਾਂ, ਦੇਖੋ, ਜਿਹੜੀ ਇਹ ਬੱਦਲਵਾਈ ਹੋ ਰਹੀ ਹੈ, ਇਹਦੇ ਨਾਲ ਜਿਹੜਾ ਨਾਈਟ ਟੈਂਪਰੇਚਰ ਹੈ ਉਹ ਅੱਗੇ ਬਹੁਤ ਜ਼ਿਆਦਾ ਵੱਧ ਗਿਆ ਸੀ, ਜਿਵੇਂ 31 ਡਿਗਰੀ ਤੱਕ ਚਲਾ ਗਿਆ ਸੀ, ਉਹ ਥੋੜ੍ਹਾ ਜਿਹਾ ਫਾਲ ਹੋਇਆ, ਜਿਹਦੇ ਨਾਲ ਕਿ ਰਾਤਾਂ ਥੋੜ੍ਹੀਆਂ ਜਿਹੀਆਂ ਕੂਲ ਹੋਈਆਂ ਨੇ।
ਤੇ ਬਟ ਜਿਹੜਾ ਦਿਨ ਦਾ ਤਾਪਮਾਨ ਹੈਗਾ, ਉਹ ਲਗਾਤਾਰ ਮਤਲਬ ਜ਼ਿਆਦਾ ਹੀ ਚੱਲ ਰਿਹਾ। ਹੁਣ ਵੀ ਜੇ ਆਪਾਂ ਦੇਖਦੇ ਹਾਂ ਤਾਂ 2 ਤੋਂ 3 ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਹੈ। ਸੋ ਇਸ ਕਰਕੇ ਜਿਸ ਤਰ੍ਹਾਂ ਕਿ ਹੁਣ ਹਿਊਮਿਡਿਟੀ ਵੀ ਜ਼ਿਆਦਾ ਹੈਗੀ ਹੈ, ਉੱਧਰੋਂ ਸੂਰਜੀ ਘੰਟੇ ਵੀ ਕਈ ਪਿੱਛੇ ਜਿਹੇ ਅਸੀਂ ਰਿਕਾਰਡ ਕੀਤੇ ਆ, 10 11 ਵੀ ਜਿਹੜੇ ਆਵਰਸ ਰਹੇ ਨੇ ਸੂਰਜੀ ਘੰਟੇ ਜਿਹੜੇ ਆਪਾਂ ਕਹਿ ਸਕਦੇ ਹਾਂ। ਹਾਲਾਂਕਿ ਇਹ ਜਿਹੜੇ ਸੂਰਜੀ ਘੰਟੇ ਆ, ਇਹ ਝੋਨੇ ਲਈ ਕਾਫੀ ਅੱਛੇ ਆ ਇਸ ਸਟੇਜ ਤੇ, ਪਰ ਇਹ ਹੈ ਕਿ ਉਹਦੇ ਨਾਲ ਜਿਹੜੀ ਗਰਮੀ ਹੈ ਉਹ ਵੀ ਉਨੀ ਹੀ ਜ਼ਿਆਦਾ ਫੀਲ ਹੁੰਦੀ ਹੈ। ਸੋ ਜਿਸ ਤਰ੍ਹਾਂ ਥੋੜ੍ਹੀ ਹਵਾ ਚੱਲਦੀ ਹੈ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਉੱਤੋਂ ਰਿਲੀਫ ਮਿਲਦਾ।
ਮੈਮ, ਕਹਿ ਸਕਦੇ ਵੀ ਜਿਹੜਾ ਇਸ ਵਾਰ ਮੌਨਸੂਨ ਦੀ ਮੂਵਮੈਂਟ ਹੈ, ਉਹ ਫਿਲਹਾਲ ਪੰਜਾਬ ਦੇ ਕੁਝ ਕੁ ਹਿੱਸਿਆਂ 'ਚ ਕਾਫੀ ਕਮਜ਼ੋਰ ਵੇਖਣ ਨੂੰ ਮਿਲੀ ਹੈ ਕੰਪੈਰੀਟਿਵਲੀ ਬਾਕੀ ਅਦਰ ਸਟੇਟ?
ਹਾਂਜੀ, ਕਿਉਂਕਿ ਜਿਹੜੀ ਮੌਨਸੂਨ ਦਾ ਹੁੰਦਾ ਸੀਜ਼ਨ, ਉਹ ਸਿਰਫ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਲਈ ਲਿਮਟਿਡ ਹੈ ਨਾ, ਉਹ ਸਾਰੇ ਏਰੀਏ ਲਈ ਹੁੰਦਾ। ਸੋ ਹਿਮਾਚਲ ਦੇ ਵਿੱਚ ਬਹੁਤ ਅੱਛੀ ਇਹਦੀ ਪ੍ਰੋਗਰੈਸ ਰਹੀ ਹੈ, ਫਿਰ ਆਪਾਂ ਦੇਖਿਆ ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ ਅੱਛੀ ਰਹੀ ਹੈ। ਸੋ ਪਰ ਪੰਜਾਬ ਦਾ ਪਾਰਟ ਥੋੜ੍ਹਾ ਜਿਹਾ ਡੈਫਿਸਿਟ ਰਿਹਾ। ਸੋ ਇਹ ਨਹੀਂ ਕਹਿ ਸਕਦੇ ਕਿ ਮੌਨਸੂਨ ਵੀਕ ਸੀਗੀ, ਬਟ ਪੰਜਾਬ ਲਈ ਉਹਦੀ ਜਿਹੜੀ ਪ੍ਰੋਗਰੈਸ ਹੈ ਉਹ ਜ਼ਿਆਦਾ ਅੱਛੀ ਨਹੀਂ ਰਹੀ, ਕਿਉਂਕਿ ਉਹ ਇੱਧਰ ਜਿਹੜੇ ਇਹਦੇ ਐਡਜੋਇਨਿੰਗ ਏਰੀਆਜ਼ ਦੇ ਉੱਪਰ ਜਿਹੜੀ ਆ ਬਾਰਿਸ਼ ਹੋ ਗਈ ਤੇ ਪੰਜਾਬ ਨੂੰ ਜਿਹੜਾ ਮਤਲਬ ਉਹ ਨਹੀਂ ਕਵਰ ਕਰ ਪਾਈ। ਸੋ ਇਸ ਕਰਕੇ ਪੰਜਾਬ ਥੋੜ੍ਹਾ ਜਿਹਾ ਇਸ ਵਾਰੀ ਡੈਫਿਸਿਟ ਰਿਹਾ ਹੈ।
ਮੈਮ, ਹਾਲਾਂਕਿ ਸਾਡੇ ਪੰਜਾਬ ਦਾ ਬਹੁਤ ਸਾਰਾ ਜਿਹੜਾ ਰਕਬਾ ਹੈਗਾ, ਉਹ ਮਤਲਬ ਸਿੰਚਾਈ ਦੇ ਘੇਰੇ 'ਚ ਆ ਚੁੱਕਾ ਹੈ। ਲੱਗਦਾ ਵੀ ਕੁਝ ਇਲਾਕਿਆਂ 'ਚ ਜਿਹੜੇ ਅੱਜ ਵੀ ਪਾਣੀ ਦੇ ਥੋੜ੍ਹੇ ਬਹੁਤ ਨਿਰਭਰ ਹੈਗੇ ਆ, ਉਹਦੇ ਫਸਲਾਂ ਦਾ ਥੋੜ੍ਹਾ ਬਹੁਤ ਨੁਕਸਾਨ ਜਾਂ ਪਾਣੀ ਦਾ ਘਾਟਾ?
ਦੇਖੋ, ਜਿਹੜੀ ਝੋਨੇ ਦੀ ਫਸਲ ਹੈਗੀ ਹੈ ਜੀ, ਉਹ ਜ਼ਿਆਦਾ ਜਿਹੜੇ ਇਰੀਗੇਟਿਡ ਏਰੀਆ ਉਹਦੇ 'ਤੇ ਹੀ ਹੁੰਦੀ ਹੈ। ਜਿਹੜੇ ਰੇਨਫੈਡ ਏਰੀਆਜ਼ ਆ, ਉੱਥੇ ਝੋਨਾ ਨਹੀਂ ਲੱਗਦਾ। ਤੇ ਬਾਕੀ ਹੈ ਕਿ ਮੱਕੀ ਦੀ ਫਸਲ ਉੱਥੇ ਉਹ ਲਾਈ ਜਾਂਦੀ ਹੈ, ਬਟ ਮੱਕੀ ਨੂੰ ਵੀ ਆਪਾਂ ਇੰਨਾ ਫਰੀਕੁਐਂਟ ਪਾਣੀ ਨਹੀਂ ਦੇਣਾ ਹੁੰਦਾ। ਸੋ ਇਸ ਕਰਕੇ ਕਿ ਜਿਹੜੇ ਰੇਨਫੈਡ ਏਰੀਆਜ਼ ਨੇ, ਉਹਨਾਂ 'ਤੇ ਜਦੋਂ ਝੋਨਾ ਨਹੀਂ ਹੈਗਾ ਤਾਂ ਉੱਥੇ ਜ਼ਿਆਦਾ ਅਸਰ ਨਹੀਂ ਹੁੰਦਾ, ਬਟ ਇਰੀਗੇਟਿਡ ਏਰੀਆਜ਼ ਨੇ, ਉੱਥੇ ਜਿਹੜੀ ਪ੍ਰੋਵੀਜ਼ਨ ਹੈਗੀ ਹੈ ਇਰੀਗੇਸ਼ਨ ਦੀ, ਇਸ ਕਰਕੇ ਉਹ ਆਪਣਾ ਜਿਹੜਾ ਵਾਟਰ ਹੈ ਉਹ ਕਵਰ ਅਪ ਕਰ ਲੈਂਦੇ ਆ। ਬਟ ਇਹ ਹੈ ਕਿ ਉਹਦੇ ਨਾਲ ਸਾਡੇ ਕੋਲ ਮਤਲਬ ਡਬਲ ਬਰਡਨ ਪੈਂਦਾ। ਇੱਕ ਤਾਂ ਅਸੀਂ ਇਕਨੋਮਿਕਲੀ ਫਾਰਮਰਸ 'ਤੇ ਬਰਡਨ ਪੈਂਦਾ, ਦੂਸਰਾ ਜਦੋਂ ਡੀਜ਼ਲ ਬਲਦਾ ਤਾਂ ਉਹਦੇ ਨਾਲ ਜਿਹੜਾ ਮਤਲਬ ਧੂੰਆਂ ਨਿਕਲਦਾ ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਪੋਲਿਊਸ਼ਨ ਵੱਧਦਾ। ਸੋ ਉਹਦੇ ਨਾਲ ਜਿਹੜੀਆਂ ਗ੍ਰੀਨ ਹਾਊਸਿਸ ਗੈਸਿਸ ਉਹ ਵੱਧਦੀਆਂ, ਪਾਣੀ ਜਿਹੜਾ ਉਹ ਆਪਾਂ ਧਰਤੀ ਤੋਂ ਯੂਜ਼ ਕਰ ਰਹੇ ਹਾਂ ਤਾਂ ਉਹ ਜਿਹੜਾ ਵਾਟਰ ਟੇਬਲ ਆ ਉਹ ਵੀ ਫਾਲ ਕਰਦਾ।
ਪਾਣੀ ਵੀ।
ਸੋ ਉਹਦਾ ਇਨਡਾਇਰੈਕਟ ਇਫੈਕਟਸ ਜ਼ਰੂਰ ਹੈਗੇ ਨੇ, ਬਟ ਇਹ ਹੈ ਕਿ ਵੈਸੇ ਜੇ ਆਪਾਂ ਫਸਲ ਨੂੰ ਮਤਲਬ ਐਗਰੀਕਲਚਰਲ ਡਰਾਊਟ ਜਿਹੜਾ ਉਹ ਇੰਨਾ ਜ਼ਿਆਦਾ ਨਹੀਂ ਦੇਖਿਆ ਜਾਂਦਾ।
Thank you.